ਕੋਈ ਸਰੀਰਕ ਰੋਗ ਹੋਵੇ ਤਾਂ ਕੰਮ ਧੰਦੇ ਨੂੰ ਲੈ ਕੇ, ਨੌਕਰੀ ਪਾਉਣ ਅਤੇ ਪੜ੍ਹਾਈ ਦੇ ਵਿੱਚ ਚੰਗੇ ਨੰਬਰਾਂ ਦੇ ਲਈ ਲੋਕ ਅਕਸਰ ਕਿਸੇ ਨਾ ਕਿਸੇ ਪਖੰਡੀ ਬਾਬੇ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਪਰ ਉੱਥੇ Punjab ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਰੋਜ਼ਾਨਾ ਕਿਸੇ ਨਾ ਕਿਸੇ ਪਖੰਡੀ ਬਾਬੇ ਦਾ ਪਰਦਾਫਾਸ਼ ਕਰਕੇ ਬਾਬੇ ਦੇ ਕੰਨ ਫੜਾ ਕੇ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਵਾਉਂਦੇ ਨੇ, ਤਾਂ ਕਿ ਇਹ ਬਾਬੇ ਲੋਕਾਂ ਨੂੰ ਮੂਰਖ ਨਾ ਬਣਾਉਣ ਅਤੇ ਤੌਬਾ ਕਰਨ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਘਸੀਟਪੁਰ ਦੇ ਵਿੱਚ ਗੁਰੂ ਨਾਨਕ ਨਾਮ ਦੀ ਡੈਰੀ ਦੇ ਵਿੱਚ ਇੱਕ ਨਕਲੀ ਬਾਬਾ ਲੋਕਾਂ ਦੇ ਹਰ ਕਸ਼ਟ ਨੂੰ ਦੂਰ ਕਰਨ ਦੇ ਦਾਅਵੇ ਦੇ ਨਾਲ-ਨਾਲ ਉਹਨਾਂ ਦੇ ਘਰਾਂ ਦੇ ਵਿੱਚ ਪੀਰਾਂ ਤੇ ਨਾਗਾਂ ਦੀ ਜਗ੍ਹਾ ਬਣਵਾ ਕੇ ਮੋਟੀ ਰਕਮ ਉਹਨਾਂ ਕੋਲੋਂ ਲੈਂਦਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਹੱਥੇ ਚੜ੍ਹੇ ਸਵਰਨ Singh ਨੇ ਮੰਨਿਆ ਕਿ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਪੀਰਾਂ ਅਤੇ ਪਖੰਡਵਾਦ ਦੇ ਨਾਲ ਜੋੜਦਾ ਸੀ। ਸਵਰਨ Singh ਨੇ ਆਪਣੇ ਆਪ ਨੂੰ ਪਖੰਡੀ ਮੰਨਿਆ ਅਤੇ ਕੰਨ ਫੜ ਕੇ ਮਾਫੀ ਵੀ ਮੰਗੀ ਹੈ, ਪਰ ਪਖੰਡ ਦੀ ਦੁਕਾਨ ਬੰਦ ਕਰਨ ਦਾ ਵਾਅਦਾ ਵੀ ਕੀਤਾ ਹੈ।
ਅੱਜ ਅਸੀਂ ਘਸੀਟਪੁਰ ਅੱਡੇ ਦੇ ਵਿੱਚ ਪਹੁੰਚੇ ਹਾਂ। ਇੱਥੇ ਗੁਰੂ ਨਾਨਕ ਨਾਮ ਡੇਅਰੀ ਵੀ ਹੈ, ਉੱਪਰਲੇ ਬੰਨੇ ਲੱਖ ਦਾਤਾ ਸ਼ੇਸ਼ਨਾਗ ਵੀ ਲਿਖਿਆ ਹੋਇਆ ਹੈ, ਥੱਲੇ ਇਹਨੇ ਆਪਣਾ ਐਡਰੈਸ ਲਿਖਿਆ ਹੈ ਸ- ਸਰਵ- ਸਵਰਨ Singh. ਇਹਨੇ ਆਪਣੀ ਦੁਕਾਨ ਦੇ ਵਿੱਚ ਹਰ ਵੀਰਵਾਰ ਦੇ ਵੀਰਵਾਰ ਲੋਕਾਂ ਨੂੰ ਗੁੰਮਰਾਹ ਕਰਨਾ, ਘਰ ਦੇ ਵਿੱਚ ਜਗ੍ਹਾ ਦੱਸ ਦੇਣੀ, ਤੁਹਾਡੇ ਖੂਹ ਤੇ ਸ਼ੇਸ਼ਨਾਗ ਦੀ ਜਗ੍ਹਾ, ਕਾਫੀ ਇਹਨੇ ਘਰਾਂ ਦੇ ਜਾ ਕੇ ਜਗ੍ਹਾ ਬਣਾਈਆਂ ਹੋਈਆਂ ਨੇ। ਇਹ ਲੋਕਾਂ ਨੂੰ ਗੁੰਮਰਾਹ ਕਰਦਾ, ਪਖੰਡ ਕਰਦਾ ਸੀ। ਅੱਜ ਜਦੋਂ ਸਤਿਕਾਰ ਕਮੇਟੀ ਵਾਲੇ ਅਸੀਂ ਆਏ, ਗਾਹਕ ਬਣਾ ਕੇ ਵੀ ਭੇਜੇ, ਯਾਨੀ ਇਹ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਲੁੱਟ ਖਸੁੱਟ ਕਰਨੀ, ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਤੋੜ ਕੇ ਜਗ੍ਹਾ ਦੇ ਨਾਲ ਜੋੜਨਾ, ਇਹ ਬੜੀ ਭਾਰੀ ਮਾਨਮਤ ਹੈ।
ਇਹਨਾਂ ਨੂੰ ਕਿਹਾ ਕਰਦੇ ਹੀ ਨਹੀਂ, ਅਸੀਂ ਤਾਂ ਕਿਹਾ ਜਾਓ, ਅਸੀਂ ਕੰਮ ਨਹੀਂ ਕਰਦੇ। ਗਾਂਹ ਅੱਗੇ ਤੋਂ ਗਾਂਹ ਮੈਨੂੰ ਮਾਫੀ ਦਿੱਤੀ, ਮੈਂ ਕਿਸੇ ਨੂੰ ਗਾਂਹ ਕਿਸੇ ਨੂੰ ਸੰਗਤ ਤੋਂ ਸੱਪ ਭਜਾਊਂ ਜਿਹੜਾ ਹੋਊਗਾ। ਮੈਂ ਪਖੰਡ ਜੋ ਲੋਕੀ ਕਹਿੰਦੇ ਰਹੇ ਆ ਜਗ੍ਹਾ ਆ, ਅਸੀਂ ਜਗ੍ਹਾ ਤੇ ਆਉਂਦੇ, ਮੈਂ ਕਿਹਾ ਜਦ ਬਣਾ ਲਓ ਜਾ ਕੇ ਫਿਰ ਮੈਂ ਇਹੋ ਕਹਿਣਾ। ਮੈਂ ਅੱਗੇ ਤੋਂ ਕੰਮ ਅੱਗੇ ਨਹੀਂ ਕਰਦਾ, ਮੈਂ ਤਾਂ ਅੱਗੇ ਛੱਡਿਆ ਵਾ, ਅੱਗੇ ਹੀ ਨਹੀਂ ਕਰਨ ਡਿਆ ਕੰਮ। ਮੈਂ ਤਾਂ ਅੱਗੇ ਇਹਨਾਂ ਜਵਾਬ ਸਾਰੇ ਨੂੰ ਦਿੰਦਾ ਤੇ ਲੋਕੀ ਹਟਦੇ ਨਹੀਂ ਆਉਣੋਂ ਪਹਿਲੋਂ ਜਿਹੜੇ ਆਉਂਦੇ ਆ ਤੇ ਲੋਕੀ ਹਟਦੇ ਨਹੀਂ। ਮੈਂ ਤੇ ਉਦੋਂ ਦਾ ਕਹਿਣ ਡਿਆ, ਹਰ ਇੱਕ ਨੂੰ ਕਹਿਣਾ ਵੀ ਜਾਓ ਚੱਲ ਜਾਓ, ਜਾ ਚੱਲ ਜਾਓ, ਹਰ ਇੱਕ ਨੂੰ ਮੇਰਾ ਪਹਿਲਾ ਬਚਨ ਆ ਵੀ ਜਾ ਚੱਲ ਜਾਓ, ਜਾ ਚੱਲ ਜਾਓ। ਮੇਰੇ ਤੋਂ ਤਿੰਨ ਭਾਈ ਉਦੋਂ ਦੇ ਆਏ, ਮੈਂ ਤਿੰਨਾਂ ਨੂੰ ਭਜਾਇਆ।
ਅੱਜ
ਇਹ ਆ ਮੈਂ ਇਹ ਬਹਿ ਗਿਆ ਮੈਂ ਇਸੇ ਕੋਈ ਕਹਿੰਦਾ ਮੇਰੇ ਲੱਕ ਪੀੜ ਹੁੰਦੀ ਆ, ਕੋਈ ਕਹਿੰਦਾ ਕੁਝ ਹੁੰਦਾ।
ਤੇ ਆਏ ਕਿਉਂ ਆ? ਪਹਿਲਾਂ ਤੋਂ।
ਸਿੱਖ ਦਾ ਮੈਂ ਮਾਫੀ, ਮੈਂ ਅੱਗੇ ਤੋਂ ਗੁਨਾਹ ਨਹੀਂ ਕਰੇਗਾ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web T V.
Audio Jungle.